ਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਵੀਰ ਕੌਰ Grewal ਤੁਹਾਡਾ ਸਾਰਿਆਂ ਦਾ ਆਪਣੀ YouTube channel ਤੇ ਸਵਾਗਤ ਕਰਦੀ ਹਾਂ। ਸੋ ਹਰ ਵਾਰ ਦੀ ਤਰ੍ਹਾਂ ਮੈਂ ਤੁਹਾਡੇ ਲਈ ਅੱਜ ਬਹੁਤ ਹੀ ਸੋਹਣਾ ਜਿਹੜਾ ਬੁਟੀਕ ਪੀਸ ਦੇ ਆਰਟੀਕਲ ਲੈ ਕੇ ਆਈ ਹੋਈ ਹਾਂ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਬਹੁਤ ਹੀ ਸੋਹਣੇ ਦੋ ਸੂਟ ਸ਼ੇਅਰ ਕਰਾਂਗੀ ਜਿਹੜੇ ਆਪਾਂ ਰੈਡੀ ਕੀਤੇ ਹੋਏ ਹੈਗੇ। ਸੋ ਵਨ ਬਾਏ ਵਨ ਪਹਿਲਾਂ ਮੈਂ ਤੁਹਾਨੂੰ ਇਹ ਵਾਲਾ ਕਲਰ ਦਿਖਾਉਣੀ ਹੈਗੀ, ਸੋ ਸੂਟ ਜਿਹੜਾ ਆਪਾਂ ਵਰਕ ਕੀਤਾ ਹੋਇਆ ਹੈਗਾ। ਹਾਂਜੀ, ਤੇ ਜਿਹੜੀ ਇਹ ਵਾਲੀ ਐਮਬ੍ਰੋਇਡਰੀ ਹੈਗੀ, ਇਹ ਹੈਗੀ ਹੈ ਜੀ ਇਹਦੀ ਨੈਕ ਤੇ। ਬਹੁਤ ਹੀ ਸੋਹਣੀ ਜਿਹੜੀ ਐਮਬ੍ਰੋਇਡਰੀ ਇਹਦੀ ਨੈਕ ਤੇ ਹੋਈ ਹੈ, ਤੁਸੀਂ ਦੇਖ ਹੀ ਰਹੇ ਹੋਗੇ, ਬਹੁਤ ਹੀ ਸਫਾਈ ਨਾਲ ਕੰਮ ਹੋਇਆ ਹੈਗਾ। ਸੋ ਇਹ ਹੋ ਗਈ ਇਹਦੀ ਪੂਰੀ ਨੈਕ ਲਾਈਨ। ਇੱਥੇ ਤੁਸੀਂ ਆਪਦੀ ਮਰਜ਼ੀ ਦੇ ਅਕੋਰਡਿੰਗ ਜਿਹੜੇ ਬਟਨ ਐਡਜਸਟ ਕਰਵਾ ਸਕਦੇ ਹੋਗੇ। ਸੋ ਕਲਰ ਦੇਖੋ ਤੁਸੀਂ, ਮਸਟਰਡ ਕਲਰ ਯੂਜ਼ ਹੋ ਰਿਹਾ, ਆਫ ਵਾਈਟ ਯੂਜ਼ ਹੋ ਰਿਹਾ ਹੈ, ਡਾਰਕ ਗ੍ਰੀਨ ਕਲਰ ਜਾਂ ਮਹਿੰਦੀ ਕਲਰ ਆਪਾਂ ਬੋਲ ਸਕਦੇ ਹਾਂ, ਪਿੰਕ ਕਲਰ ਯੂਜ਼ ਹੋ ਰਿਹਾ। ਸੋ ਇਹ ਸੂਟ ਇਸੇ ਡਿਜ਼ਾਈਨ 'ਚ ਆਪਾਂ ਦੋ ਸੂਟ ਪਹਿਲਾਂ ਵੀ ਰੈਡੀ ਕੀਤੇ ਸੀਗੇ, ਉਹ ਇੱਕ ਸੀ ਗ੍ਰੀਨ ਸੀਗਾ, ਇੱਕ ਡਾਰਕ ਗ੍ਰੀਨ ਸੀਗਾ। ਸੋ ਥਰਡ ਟਾਈਮ ਆਪਾਂ ਇਹ ਵਾਲਾ ਡਿਜ਼ਾਈਨ ਜਿਹੜਾ ਰੀਸਟਾਕ ਕੀਤਾਗਾ। ਸੋ ਇੱਕ ਹੋਰ ਸੂਟ ਤੇ ਆਪਾਂ ਨੂੰ ਵਰਕ ਕਰਨਾ ਆਇਆ ਹੋਇਆ, ਸੇਮ ਡਿਜ਼ਾਈਨ ਰੈਡੀ ਕਰਕੇ ਦੇਣਾ। ਸੋ ਸਾਡੇ ਬੁਟੀਕ ਦਾ ਬੜਾ ਹੀ ਫੇਮਸ ਜਿਹਾ ਡਿਜ਼ਾਈਨ ਹੈਗਾ ਇਹ, ਜਿਹੜੇ ਕਿ ਕਸਟਮਰ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਨੋ ਸੋ ਇਹ ਹੋ ਗਿਆ ਜੀ ਇਹਦੇ ਘੇਰੇ ਤੇ, ਤੇ ਬਹੁਤ ਹੀ ਸੋਹਣੀਆਂ ਜਿਹੜੀਆਂ ਬੂਟੀਆਂ ਬਣੀਆਂ ਹੋਈਆਂ ਇਹਦੇ ਨੀਚੇ ਘੇਰੇ ਤੇ। ਤੇ ਤੁਸੀਂ ਕੰਮ ਦੇਖੋ ਜਿਹੜਾ ਕਿੰਨੀ ਸਫਾਈ ਨਾਲ ਹੋਇਆ ਹੈਗਾ। ਸੋ ਦੇਖੋ, ਬਹੁਤ ਹੀ ਸੋਹਣਾ ਜਿਹੜਾ ਸੂਟ ਰੈਡੀ ਹੋਇਆ। ਸੋ ਇਹ ਹੋ ਗਿਆ ਇਹਦੇ ਘੇਰੇ ਤੇ, ਉਹ ਵਾਲਾ ਵਰਕ ਹੋ ਗਿਆ ਜੀ ਇਹਦੇ ਨੈਕ ਤੇ, ਤੁਸੀਂ ਦੇਖ ਹੀ ਰਹੇ ਹੋ। ਸੋ ਮੇਰੇ ਕੋਲ ਟਾਈਮ ਦੀ ਸ਼ਾਰਟੇਜ ਆ, ਤਾਂ ਕਰਕੇ ਮੈਂ ਇੱਕ ਵਾਰ ਮੋਟੀ ਮੋਟੀ ਜਿਹੀ ਵੀਡੀਓ ਬਣਾ ਰਹੀ ਹੈਗੀ। ਸੋ ਦੇਖੋ, then ਇਹਦੇ ਨਾਲ ਹੀ ਇਹਦੀ ਹੈਗਾ ਬਾਜ਼ੂ ਤੇ ਵਰਕ, ਬਾਜ਼ੂ ਵਾਲਾ ਵਰਕ ਏਰੀਆ। ਹਾਂਜੀ, ਤੇ ਜਿਹੜਾ ਇਹ ਵਾਲਾ ਵਰਕ ਹੈ, ਇਹ ਹੈਗਾ ਜੀ ਇਹਦੀ ਬਾਜ਼ੂ ਤੇ ਡਬਲ ਕੋਡਿੰਗ ਕੀਤੀ ਹੋਈ ਹੈਗੀ, as you see in video, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ। ਸੋ ਇਹ ਹੋ ਗਿਆ ਇਹਦੀ ਬਾਜ਼ੂ ਤੇ ਡਬਲ ਕੋਡਿੰਗ ਕੀਤੀ ਹੋਈ ਹੈ ਡਿਜ਼ਾਈਨ ਦੀ। ਸੋ ਇਹ ਹੋ ਗਈ ਫਸਟ ਬਾਜ਼ੂ, then ਇਹ ਹੋ ਗਈ ਜੀ ਇਹਦੀ ਸੈਕਿੰਡ ਬਾਜ਼ੂ। ਸੋ ਤੁਸੀਂ ਕੰਮ ਦੇਖੋ, ਬੋਲਣਾ ਨਹੀਂ ਬੱਚਾ, ਕਿੰਨੀ ਸਫਾਈ ਨਾਲ ਜਿਹੜਾ ਕੰਮ ਹੋਇਆ। ਸੋ ਇਹਦੇ ਨਾਲ ਹੀ ਇਹਦੀ ਬਾਟਮ ਤੇ ਵੀ ਐਮਬ੍ਰੋਇਡਰੀ ਹੈ। ਸੋ ਆਪਾਂ ਬਾਟਮ ਦਾ ਕੱਪੜਾ ਜਿਹੜਾ ਅਲੱਗ ਤੋਂ ਐਡਜਸਟ ਕਰ ਲਿਆ ਸੀਗਾ। ਸੋ ਇਹ ਵਾਲੀ ਐਮਬ੍ਰੋਇਡਰੀ ਹੋ ਗਈ ਇਹਦੀ ਬਾਟਮ ਤੇ। ਬਾਟਮ ਤੇ ਜਿਹੜਾ ਸਿੰਗਲ ਸਿੰਗਲ ਆ ਜਿਹੜੀ ਵੇਲ ਹੈ। ਦੇਖੋ ਜੀ, ਕਿੰਨਾ ਸੋਹਣਾ ਸੂਟ ਰੈਡੀ ਹੋਇਆ, ਬੜਾ ਪਿਆਰਾ ਜਿਹਾ ਕਲਰ ਇਹਦੇ 'ਚ, ਲਾਈਟ ਸੀ ਗ੍ਰੀਨ ਟੋਨ ਜਿਹੀ ਆਪਾਂ ਬੋਲ ਸਕਦੇ ਹੈਗੇ। ਤੇ ਸਫਾਈ ਦੇਖੋ ਕਢਾ ਐਮਬ੍ਰੋਇਡਰੀ ਦੀ, ਕਿੰਨੀ ਵਧੀਆ ਕਢਾਈ ਇੱਦਾਂ ਮੜੀ ਪਈ ਹੈ। ਸੋ ਇਹ ਡਿਜ਼ਾਈਨ ਨੂੰ ਬਹੁਤ ਪਸੰਦ ਕੀਤਾ ਕਸਟਮਰਾਂ ਦੁਆਰਾ, ਹਨਾ। ਬਹੁਤ ਸਾਰੇ ਸੂਟ ਅਸੀਂ ਇਸ ਤੀਸਰਾ ਸੂਟ ਇਹ ਰੈਡੀ ਹੋ ਰਿਹਾ, ਇੱਕ ਸੂਟ ਹੋਰ ਪਏ ਸੇਮ ਡਿਜ਼ਾਈਨ, ਆਪਾਂ ਉਹਨਾਂ ਦੇ ਵੀ ਰੈਡੀ ਕਰਨਾ, ਕਲਰ ਵੀ ਸੇਮ ਹੈਗਾ। ਸੋ ਇੱਕ ਤਾਂ ਇਹ ਸੂਟ ਸੀਗਾ, then ਇਹਦੇ ਨਾਲ ਹੀ ਇੱਕ ਇਹ ਵਾਲਾ ਸੂਟ ਸੀਗਾ, ਇਹ ਆਪਾਂ ਪਹਿਲਾਂ ਵੀ ਸ਼ੇਅਰ ਕੀਤਾ ਸੀਗਾ। ਸੇਮ ਉਹ ਬਰਬਰੀ ਦੇ ਸਟੱਫ ਤੇ ਸੀਗਾ, ਇਹ ਸਟੱਫ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਾਟਨ ਹੈਗੀ। ਸੋ ਇਹ ਵੀ ਮੈਂ ਤੁਹਾਨੂੰ ਦਿਖਾਉਣੀ ਹੈ।
ਹਾਂਜੀ, ਤੇ ਜਿਹੜਾ ਇਹ ਵਾਲਾ ਸੂਟ ਹੈ, ਇਹ ਹੈਗਾ, ਇਹ ਗ੍ਰੇ ਕਲਰ ਦਾ ਸੂਟ ਹੈਗਾ, ਕਾਟਨ ਵਾਲਾ ਸਟੱਫ ਹੈਗਾ। ਸੋ ਇਹਦੀ ਆਪਾਂ ਐਮਬ੍ਰੋਇਡਰੀ ਜਿਹੜੀ ਕੀਤੀ ਹੈ, ਨੋ, ਇਹਦੀ ਐਮਬ੍ਰੋਇਡਰੀ ਕੀਤੀ ਆਪਾਂ ਬਾਜ਼ੂ ਤੇ ਪਲੱਸ ਇਹਦੀ ਬਾਟਮ ਤੇ। ਸੋ ਇਹ ਜਿਹੜੀ ਐਮਬ੍ਰੋਇਡਰੀ ਇਹ ਵਾਲੀ ਹੈਗੀ ਇਹਦੀ ਬਾਟਮ ਤੇ। ਸੋ ਤੁਸੀਂ ਦੇਖੋ ਕਿੰਨੀ ਸੋਹਣੀ ਕਟ ਵਰਕ ਬਣੀ ਹੋਈ ਹੈ, ਕਟਰ ਦੀ ਹੈਲਪ ਦੇ ਨਾਲ ਜਿਹੜਾ ਐਕਸਟਰਾ ਕੱਪੜਾ ਆਪਾਂ ਕੱਟਿਆ ਹੋਇਆ ਹੈਗਾ। ਸੋ ਦੇਖੋ ਤੁਸੀਂ, ਸੋ ਇਹ ਹੋ ਗਈ ਇਹਦੀ ਫਰਸਟ ਬਾਟਮ। Then ਉੱਪਰ ਬਹੁਤ ਸੋਹਣਾ ਫਲਾਵਰ ਬਣਿਆ ਹੋਇਆ ਰੈੱਡ ਕਲਰ ਦਾ, ਮਹਿਰੂਨ ਟਾਈਪ ਦੀ ਦੱਖ ਦੇ ਰਿਹਾ। ਦੇਖੋ ਤੁਸੀਂ, hot yellow colour, white colour, grey colour, green colour. ਸੋ ਤੁਸੀਂ ਕੰਮ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਕੰਮ ਹੋਇਆ ਸੂਟ ਦਾ, ਐਮਬ੍ਰੋਇਡਰੀ। ਸੋ ਇਹ ਹੈਗੀ ਫਸਟ ਬਾਟਮ, ਸੋ ਇਹ ਹੋ ਗਈ ਦੂਸਰੀ ਬਾਟਮ। ਸੋ ਸੇਮ ਹੈ, ਕੱਪੜਾ ਵਿੱਚੋਂ ਕੱਟਿਆ ਹੋਇਆਗਾ, ਕਿਤੋਂ ਕੋਈ ਸੂਟ ਛਿੱਜਿਆ ਨਹੀਂ, ਕੋਈ ਕੰਪਲੇਂਟ ਨਹੀਂ। ਬਹੁਤ ਵਧੀਆ ਸਟੱਫ ਸੀਗਾ, ਵਧੀਆ ਤਰੀਕੇ ਨਾਲ ਜਿਹੜਾ ਕੱਢਿਆ ਗਿਆ ਹੈ। ਸੋ ਇਹ ਹੋ ਗਈ ਇਹਦੀ ਸੈਕੰਡ ਬਾਟਮ। ਸੋ ਸੇਮ ਇਹ ਹੋ ਗਿਆ, ਇਹ ਦੋਨੋਂ ਹੋ ਗਿਆ ਬਾਟਮ ਦਾ ਵਰਕ। Then ਇਹਦੇ ਨਾਲ ਇਹਦੀ ਬਾਜ਼ੂ ਤੇ ਵੀ ਵਰਕ ਹੈਗਾ। ਸੋ ਇਹ ਹੋ ਗਈ ਫਸਟ ਬਾਜ਼ੂ, ਦੇਖੋ ਕਿੱਡਾ ਸੋਹਣਾ ਕੰਮ ਹੋਇਆ। Then ਇਹਦੇ ਨਾਲ ਹੀ ਇਹਦੀ ਇਹ ਵਾਲੀ ਹੋ ਗਈ ਇਹਦੀ ਸੈਕੰਡ ਬਾਜ਼ੂ। ਸੋ ਦੇਖੋ ਤੁਸੀਂ ਕਿੱਡਾ ਸੋਹਣਾ ਸੂਟ ਰੈਡੀ ਹੋਇਆ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਕਢਵਾ ਸਕਦੇ ਹੋਗੇ ਐਟ ਅ ਰੀਜ਼ਨੇਬਲ ਪ੍ਰਾਈਸ। ਬਹੁਤ ਹੀ ਜੈਨੂਅਨ ਜਿਹਾ ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਸੋ ਗਰਮੀ 'ਚ ਇਦਾਂ ਦੇ ਲਾਈਟ ਕਲਰ ਅੱਛੇ ਲੱਗਦੇ ਆ। ਸੋ ਇਹ ਸੂਟ ਆ ਜਿਹੜੇ ਆਪਾਂ ਨੂੰ ਨੌ ਸੂਟਾਂ ਦਾ ਆਰਡਰ ਆਇਆ ਸੀਗਾ, ਬੁਟੀਕ ਵਾਲੀ ਕਿਸੇ ਦੀਦੀ ਨੇ ਮੋਹਾਲੀ ਤੋਂ ਆਪਣੇ ਸੂਟ ਜਿਹੜੇ ਤਿਆਰ ਕਰਵਾਏ ਆ। ਸੋ ਤੁਸੀਂ ਵੀ ਇਦਾਂ ਦੇ ਜਿਹੜੇ ਹੋਲਸੇਲ ਪ੍ਰਾਈਸ ਤੇ ਜਿਹੜੇ ਸੂਟਾਂ ਤੇ ਐਮਬ੍ਰੋਇਡਰੀ ਉਹ ਕਰਵਾ ਸਕਦੇ ਹੋਗੇ। ਸੋ ਇਹ ਦੋਨੋਂ ਸੂਟ ਆ ਜਿਹੜੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਆ, ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਇੱਕ ਹੋਰ ਨਵੇਂ ਜਿਹੇ ਸੂਟਾਂ ਦੀ ਵੀਡੀਓ ਨਾਲ ਮਿਲਦੇ ਆ, ਨਵੀਂ ਜਿਹੀ ਕਢਾਈ ਲੈ ਕੇ ਆਉਂਦੇ ਤੁਹਾਡੇ ਲਈ। ਸੋ ਤਦ ਤੱਕ ਦੇ ਲਈ ਰੱਬ ਰਾਖਾ।